ਗੜਮੋਂ ਦੇਖਣ ਤਾਂ ਪਾਤੀ ਗਤ ਮੁਜੀ ਤੇ ਸਾਹਮਣੇ ਹਜ਼ਾਰ ਰੋਜ਼ਨ ਪ੍ਰਵਾਦ ਨਾ ਕੀ ਵਿਚ ਚਰੀਏ ਕਿ ਮੈਂ ਖੜਾ ਪਰਵਾਕ ਵੀ ਵੱਡੇ ਭਰਾ ਦਾ ਕਰਾਂ ਸਾਕੀ ਭਰਾਵਾਂ ਤੋਂ ਵੱਧ ਰਿਆਂਦਾ ਸੀ ਆਪਦੇ ਦੋਨੋਂ ਭਰਾ ਉੱਥੇ ਇਕੱਠੇ ਰਹਿੰਦੇ ਸੀ ਕਿ ਕੀ ਕਹਿੰਦਾ ਸੀ ਤੁਹਾਡਾ ਗੱਲ ਹੁੰਦੀ ਜਦੋਂ ਗਣਕ ਸਭ ਛੱਡਾ ਪੜ੍ਹਸ ਚੜ ਰਹਾਤਾ ਸੀ ਜਦੋਂ ਮਾਛਣਾ ਬੇਟਾ ਸੀ ਪੜਾਈ ਚ ਵਿੱਚ ਤਾਂ ਕਿ ਸੰਦੇ ਦਨਵੀਰ ਸਿੰਘ ਗਿਲ ਸੀਗਾ ਜੀ ਨੌਜਵਾਨ ਦਾ ਤੇ 20 ਸਾਲ ਉਮਰ ਸੀ ਵੀਰ ਜੀ ਅੱਜ ਤੋਂ 2 ਸਾਲ ਪਹਿਲਾਂ ਗਿਆ ਸੀਗਾ ਜੀ ਹੁਣੇ ਹੀ ਹਜੇ ਸਟੱਡੀ ਕੰਪਲੀਟ ਹੋਈ ਹੈ ਕੀ ਕੀ ਸੁਪਨੇ ਲੈ ਕੇ ਗਿਆ ਸੀ ਜਸ ਸੁਪਨੇ ਤਾਂ ਬਹੁਤ ਲੈ ਕੇ ਗਿਆ ਸੀ ਜੀ ਕਿ ਮੈਂ ਇਹ ਕਰੂੰ ਤਾ ਪੀੜੀ ਮਦਦ ਕਰਾਂ ਪਰਿਵਾਰ ਦੀ ਮਦਦ ਕਰੂੰ ਗਰਮੈਂਟ ਤੋਂ ਬਾਅਦ ਬਸ ਇੱਦਾਂ ਹੀ ਆਪਦੇ ਦੋਸਤਾਂ ਦੇ ਨਾਲ ਰਾਤ ਨੂੰ ਡਿਨਰ ਕਰਨ ਨਿਕਲੇ ਸੀ ਜੀ ਡਿਨਰ ਕਰਦੇ ਸਮੇਂ ਕੋਈ ਅਣਪਛਾਤੇ ਲੋਕ ਹੀ ਨੇ ਤਾਂ ਜਾਣਦੇ ਵੀ ਨਹੀਂ ਜੀ ਕੋੰ ਨੂੰ ਵੀ ਨਹੀਂ ਜਾਣਦੇ ਵੀ ਕੌਣ ਸੀ ਹੈਗੇ ਗਏ ਸ਼ੂਟਿੰਗ ਕਰ ਗਏ ਜੀ ਆ ਕਿ ਭਾਈ ਹਰਵਿੰਦਰ ਜਨ ਕੀ ਲੱਗਦਾ ਤੁਸੀਂ ਰਣਵੀਰ ਤੋਂ ਆ ਦਾਤਾ ਜੀ ਖਾਣਾ ਖਾਣ ਨੂੰ ਦੇਖਣ ਤਾਂ ਪਾਟੀ ਘੱਟ ਨੋ ਕੀ ਦੇ ਸਾਹਮਣੇ ਆ ਸਾਰਾ ਖਸਬ ਪਰਿਵਾਰ ਨਾ ਕੀ ਬਿੱਚਰੀ ਜੇ ਕਿ ਮੈਂ ਖੜਾ ਪਰਿਵਾਰ ਚੱਲ ਹੁੰਦੀ ਸੀ ਕੀ ਕਹਿੰਦਾ ਸੀ ਤੁਹਾਡਾ ਨਾਲ ਗੱਲ ਹੁੰਦੀ ਜਦੋਂ ਬਲਤਾ ਛਡਾ ਪਾਉਰਸ ਕਰ ਕਰਤਾ ਜੀ ਸਰ ਬਹੁਤ ਸਣਾ ਬੇਟਾ ਸੀ ਪੜਾਈ ਚ ਵਿੱਚ ਟੌਪ ਤੇ ਜਗਾਈ ਬਸ ਵੀ ਮੈਂ ਬਹੁਤ ਕੁਛ ਕਰੂੰਗਾ ਬਣ ਕੇ ਤੁਹਾਨੂੰ ਦਿਖਾਉਂਗਾ ਕਿ ਪਰਮਾਤਮਾ ਨੇ ਵਸ ਇਹ ਤੋ ਗਿਆ ਸੀ ਕੀ ਸੁਪਨੇ ਲੈ ਕੇ ਗਿਆ ਸੀਗਾ ਸੁਪਨੇ ਤਾਂ ਬਹੁਤ ਲੈ ਕੇ ਗਿਆ ਸੀ ਜੀ ਵੀ ਮੈਂ ਕਰੂੰਗਾ ਪਾਪੇ ਦੀ ਮਦਦ ਕਰੂੰ ਪਰਿਵਾਰ ਦੀ ਮਦਦ ਕਰੂੰ ਵੀ ਮੈਂ ਉੱਤੇ ਰਹਿ ਕੇ ਵਧੀਆ ਕੰਮ ਕਰੂੰ ਵਧੀਆ ਪਰਿਵਾਰ ਚਲਾਉਂਗਾ ਈ ਮੰਗ ਕਰਦੇ ਹਾਂ ਸਰਕਾਰ ਤੋਂ ਕੱਢ ਤੋਹੀ ਮੰਗਾਈ ਵਸ ਸਾਡੇ ਪੇੜੇ ਤਿੱਲਾਸ ਇੱਥੇ ਜੇ ਕੋਈ ਦਿੱਕਤਾਂ ਹੁੰਦੀਆਂ ਤਾਂ ਸਰਕਾਰ ਧੂੜ ਕਰੇ ਚੀਤੀ ਜੀ ਤਿੱ ਸਾਡੇ ਚਾਹਤਾ ਕਰਕੇ ਪਹਚਾਈ ਜਾਵੇ ਮਨਤਿੰਦਰ ਸਿੰਘ ਜੀ ਮਨਤਿੰਦਰਨਵੀਰ ਸਿੰਘ ਗਿੱਲ ਸੀਗਾ ਜੀ ਨੌਜਵਾਨ ਦਾ ਤੇ 20 ਸਾਲ ਉਮਰ ਸੀ ਵੀਰ ਜੀ ਅੱਜ ਤੋਂ 2 ਸਾਲ ਪਹਿਲਾਂ ਗਿਆ ਸੀਗਾ ਜੀ ਹੁਣੇ ਹੀ ਹਜੇ ਸਟੱਡੀ ਕੰਪਲੀਟ ਹੋਈ ਹੈ ਜੀ ਕੀ ਹੋਇਆ ਉੱਥੇ ਸਾਰਾ ਦੱਸੋਗੇ ਜਰਾ ਹਾਂਜੀ ਵੀਰ ਜੀ ਉੱਥੇ ਆਪਣੇ ਯੂਐਸ ਵੀਜ਼ਾ ਅਪਾਇੰਟਮੈਂਟ ਵਾਸਤੇ ਵੀਰ ਜੀ ਗਿਆ ਸੀਗਾ ਜੀ ਬ੍ਰੈਂਟਨ ਰਹਿੰਦਾ ਸੀਗਾ ਜੀ ਬ੍ਰੈਂਟਨ ਤੋਂ ਕੈਲਗਰੀ ਯੂਐਸ ਵੀਜ਼ਾ ਦੀ ਅਪਾਇੰਟਮੈਂਟ ਸੀ ਜੀ ਉੱਥੇ ਤੇ ਅਪਾਇੰਟਮੈਂਟ ਤੋਂ ਬਾਅਦ ਬਸ ਇਦਾਂ ਹੀ ਆਪਦੇ ਦੋਸਤਾਂ ਦੇ ਨਾਲ ਰਾਤ ਨੂੰ ਡਿਨਰ ਕਰਨ ਨਿਕਲੇ ਸੀ ਜੀ ਡਿਨਰ ਕਰਦੇ ਸਮੇਂ ਕੋਈ ਅਣਪਛਾਤੇ ਲੋਕ ਹੀ ਨੇ ਜਾਣਦੇ ਵੀ ਨਹੀਂ ਜੀ ਕੌ ਨੂੰ ਵੀ ਨਹੀਂ ਜਾਣਦੇ ਵੀ ਕੌਣ ਸੀ ਹੈਗੇ ਸ਼ੂਟਿੰਗ ਕਰ ਗਏ ਜੀ ਆ ਕਿ ਇਹ ਕੀ ਸੁਪਨੇ ਸੀ ਉਹਦੇ ਗੱਲ ਹੋਈ ਕਦੇ ਹਾਂਜੀ ਸੁਪਨੇ ਬਹੁਤ ਸਜਾਉਂਦਾ ਸੀ ਜੀ ਉਹ ਹਮੇਸ਼ਾ ਨੂੰ ਇਦਾਂ ਹੁੰਦਾ ਸੀ ਵੀ ਮੈਂ ਆਪਦੇ ਬਸ ਪਰਿਵਾਰ ਦਾ ਹੀ ਕਰਾਂ ਵੀ ਆਪਦੇ ਫਾਦਰ ਸਾਹਿਬ ਦੇ ਨਾਲ ਖੜਾ ਜੀ ਆਪਦੇ ਚਾਚਾ ਜੀ ਦਾ ਕਰਾਂ ਆਪਦੇ ਵੱਡੇ ਭਰਾ ਦਾ ਕਰਾਂ ਸਕੇ ਭਰਾਵਾਂ ਤੋਂ ਵੱਧ ਰਹਿੰਦਾ ਸੀ ਆਪਦੇ ਦੋਨੋਂ ਭਰਾ ਉੱਥੇ ਇਕੱਠੇ ਰਹਿੰਦੇ ਸੀ ਤਾਂ ਕੀ ਮੰਗ ਕਰਦਾ ਪਰਿਵਾਰ ਪਰਿਵਾਰ ਬਸ ਵੀ ਜਹੀ ਮੰਗ ਕਰਦਾ ਕਿ ਜਿਹੜੀ ਹੁਣ ਬੋਡੀ ਹੈ ਜੀ ਆਪਣੀ ਜਲਦੀ ਤੋਂ ਜਲਦੀ ਆਪਣੀ ਇੱਥੇ ਆਵੇ ਜੀ ਤੇ ਕੋਈ ਵੀ ਰਾਹ 'ਚ ਕੋਈ ਵੀ ਰੁਕਾਵਟਾਂ ਲੱਗਦੀਆਂ ਤਾਂ ਸਰਕਾਰ ਹੈਲਪ ਕਰੇ ਜੀ ਸਾਡੀ